Hello friends, lifestyle and more 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਹ ਅੱਜ ਆਪਣੀ ਪਹਿਲੀ ਵੀਡੀਓ ਹੈ। ਅੱਜ ਆਪਾਂ ਬਣਾਵਾਂਗੇ ਰਸਮ ਰਾਈਸ, ਜੋ ਕਿ ਸਾਊਥ ਇੰਡੀਅਨ ਇੱਕ ਡਿਸ਼ ਹੈਗੀ ਹੈ, ਉਹਨੂੰ ਆਪਾਂ ਬਣਾਵਾਂਗੇ। ਇੱਕ ਬਾਊਲ ਲੈ ਲਾਂਗੇ, ਉਹਦੇ ਵਿੱਚ ਅੱਧਾ ਅੱਧੀ ਕਟੋਰੀ ਆਪਾਂ ਅਰਹਰ ਦੀ ਦਾਲ ਤੇ ਪੌਣੀ ਕੁ ਕਟੋਰੀ ਆਪਾਂ ਚਾਵਲ ਲੈ ਲਾਂਗੇ। ਉਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਭਿਓ ਦਾਂਗੇ ਤੇ ਫਿਰ ਇੱਕ ਕੁੱਕਰ ਦੇ ਵਿੱਚ ਥੋੜ੍ਹਾ ਜਿਹਾ ਰਿਫਾਈਨਡ ਆਇਲ ਜਾਂ ਫਿਰ ਤੁਸੀਂ ਕੋਈ ਵੀ ਆਇਲ ਲੈ ਸਕਦੇ ਹੋ, ਤੇ ਉਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਤੇ ਵਿੱਚ ਜੀਰਾ, ਹਿੰਗ, ਰਾਈ ਤੇ ਕੜੀ ਪੱਤਾ, ਇਹ ਸਾਰਾ ਕੁਝ ਪਾ ਕੇ ਆਪਾਂ ਉਹਨੂੰ ਭੁੰਨ ਲਵਾਂਗੇ। ਤੇ ਫਿਰ ਉਹਦੇ ਵਿੱਚ ਫਿਰ ਆਪਾਂ ਪਾ ਦਾਂਗੇ ਲਸਣ ਤੇ ਹਰੀ ਮਿਰਚ, ਤੇ ਨਾਲ ਆਪਾਂ ਸੁੱਕੀਆਂ ਲਾਲ ਮਿਰਚਾਂ ਵੀ ਪਾਵਾਂਗੇ, ਕਿਉਂਕਿ ਜਿਹੜੀਆਂ ਸਾਊਥ ਇੰਡੀਅਨ ਡਿਸ਼ ਹੁੰਦੀਆਂ ਉਹਦੇ ਵਿੱਚ ਜਿਹੜੀ ਆਪਾਂ ਸੁੱਕੀ ਮਿਰਚ ਪਾਉਂਦੇ ਹਾਂ ਨਾ, ਉਹਦਾ ਟੇਸਟ ਬਹੁਤ ਵਧੀਆ ਆਉਂਦਾ ਉਹਦੇ 'ਚ। ਤੇ ਫਿਰ ਇਹਦੇ 'ਚ ਆਪਾਂ ਹੁਣ ਹਰੀਆਂ ਲਾਲ ਮਿਰਚਾਂ ਤੇ ਪਿਆਜ਼ ਤੇ ਟਮਾਟਰ ਪਾ ਦਿਆਂਗੇ। ਪਿਆਜ਼ ਟਮਾਟਰ ਵੀ ਜ਼ਿਆਦਾ ਨਹੀਂ ਭੁੰਨਣੇ ਆਪਾਂ, ਵੀ ਥੋੜ੍ਹੇ ਜਿਹੇ ਭੁੰਨ ਕੇ ਤੇ ਉਹਨਾਂ ਨੂੰ ਮਤਲਬ ਆਪਾਂ ਵਿੱਚ ਬੇਸਿਕ ਮਸਾਲੇ ਪਾ ਦਿਆਂਗੇ। ਤੇ ਫਰੈਂਡਸ, ਤੁਸੀਂ ਮਤਲਬ ਮੇਰੇ ਚੈਨਲ ਨੂੰ ਸਪੋਰਟ ਕਰੋ ਪਲੀਜ਼, ਤੇ ਉਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਤੇ ਫਿਰ ਉਹਦੇ ਵਿੱਚ ਆਪਾਂ ਹੁਣ ਬੇਸਿਕ ਮਸਾਲੇ ਪਾ ਦਾਂਗੇ। ਨਮਕ ਪਾਤਾ, ਮਿਰਚ ਪਾਤੀ, ਹਲਦੀ ਪਾਤੀ। ਇਹਦੇ 'ਚ ਆਪਾਂ ਕਸ਼ਮੀਰੀ ਲਾਲ ਮਿਰਚ ਵੀ ਪਾ ਸਕਦੇ ਹਾਂ ਤਾਂ ਕਿ ਇਹਦੇ ਵਿੱਚ ਰੰਗਤ ਇਹਦੀ ਬਹੁਤ ਵਧੀਆ ਆਵੇ। ਤੇ ਫਿਰ ਆਪਾਂ ਇਹਦੇ ਵਿੱਚ ਮਤਲਬ ਧਨੀਆ ਪਾਊਡਰ ਤੇ ਆਪਾਂ ਸਾਂਬਰ ਮਸਾਲਾ ਵੀ ਪਾ ਦਿਆਂਗੇ। ਸਾਂਬਰ ਮਸਾਲੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਜਿਹੜੀ ਸਾਊਥ ਇੰਡੀਅਨ ਡਿਸ਼ ਹੁੰਦੀ ਹੈ, ਉਹਦੇ ਵਿੱਚ ਆਪਾਂ ਜਿਹੜਾ ਸਾਂਬਰ ਮਸਾਲਾ ਹੁੰਦਾ ਉਹ ਜ਼ਰੂਰ ਪਾਉਂਦੇ ਹਾਂ। ਇਹਨਾਂ ਸਾਰਿਆਂ ਨੂੰ ਪਾ ਕੇ ਤੇ ਜਿਹੜੇ ਆਪਣੇ ਦਾਲ ਤੇ ਚੌਲ ਧੋ ਕੇ ਰੱਖੇ ਹੋਏ ਸੀਗੇ ਆਪਾਂ, ਤੇ ਉਹਨਾਂ ਨੂੰ ਆਪਾਂ ਇਹਦੇ ਵਿੱਚ ਧੋ ਕੇ ਪਾ ਦਿਆਂਗੇ। ਤੇ ਜਿੰਨੇ ਆਪਣੇ ਦਾਲ ਚੌਲ ਹੈਗੇ ਆ ਤੇ ਉਹਨਾਂ ਨੂੰ ਉਹਨਾਂ ਦਾ ਆਪਾਂ ਚਾਰ ਗੁਣਾ ਪਾਣੀ ਆਪਾਂ ਕੁੱਕਰ ਦੇ ਵਿੱਚ ਪਾ ਦਿਆਂਗੇ। ਤੇ ਇਹਦੇ ਚਾਰ ਗੁਣਾ ਪਾਣੀ ਜਦੋਂ ਆਪਾਂ ਪਾਤਾ ਤੇ ਇਹਦੀਆਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰਕੇ ਤੇ ਫਿਰ ਇਹਨੂੰ ਆਪਾਂ ਕੁੱਕਰ ਦਾ ਢੱਕਣ ਲਾ ਦਿਆਂਗੇ। ਤੇ ਘੱਟੋ ਘੱਟ ਚਾਰ ਕੁ ਵਿਸਲਾਂ ਆ ਜਾਣ, ਚਾਰ ਕੁ ਵਿਸਲਾਂ ਤਾਂ ਆ ਹੀ ਜਾਣ, ਇਹ ਤੋਂ ਜ਼ਿਆਦਾ ਨਹੀਂ। ਤੇ ਚਾਰ ਵਿਸਲਾਂ 'ਤੇ ਆਉਣ ਤੱਕ ਇਹਨੂੰ ਮਤਲਬ ਆਪਾਂ ਬਣਾਵਾਂਗੇ। ਤੇ ਉਸ ਤੋਂ ਬਾਅਦ ਇਹ ਆਪਾਂ ਜਦੋਂ ਕੁੱਕਰ ਦਾ ਢੱਕਣ ਖੋਲ੍ਹਾਂਗੇ ਤੇ ਆਪਣੇ ਰਸਮ ਰਾਈਸ, ਪੰਜਾਬੀ 'ਚ ਤਾਂ ਵੈਸੇ ਖਿਚੜੀ ਵੀ ਕਹਿ ਦਿੰਦੇ, ਪਰ ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਬੱਚੇ ਜਿਹੜੇ ਖਿਚੜੀ ਨਹੀਂ ਨਾ ਖਾਂਦੇ, ਉਹ ਬਹੁਤ ਵਧੀਆ ਮਤਲਬ ਉਹਨਾਂ ਨੂੰ ਦਓਗੇ ਤਾਂ ਤੁਸੀਂ ਇਹ ਬਹੁਤ ਵਧੀਆ ਖਾਣਗੇ, ਬਹੁਤ ਬਾਰ-ਬਾਰ ਮੰਗਣਗੇ ਤੁਹਾਡੇ ਤੋਂ ਖਾਣ ਵਾਸਤੇ। ਤੇ ਇੱਕ ਸਪੈਸ਼ਲ ਇਨਗਰੀਡੀਐਂਟ ਜਿਹੜਾ ਹੈਗਾ ਕਿ ਆਪਾਂ ਪਾਉਣਾ ਭੁੱਲ ਗਏ ਹਾਂ, ਦੱਸਣਾ ਭੁੱਲ ਗਏ ਹਾਂ, ਇਹ ਕਿ ਇਮਲੀ ਦਾ ਪਲਪ ਹੁੰਦਾ ਜਾਂ ਇਮਲੀ ਨੂੰ ਥੋੜ੍ਹੀ ਦੇਰ ਭਿਉਂ ਕੇ ਤੇ ਉਹਦੇ ਵਿੱਚ ਆਪਾਂ ਲਾਸਟ 'ਚ ਪਾ ਦਿਆਂਗੇ ਤੇ ਇਹਨੂੰ ਦੇਸੀ ਘਿਓ ਤੇ ਪਾਪੜ ਨਾਲ ਸਰਵ ਕਰ ਦਿਆਂਗੇ। ਇਹ ਗਰਮ ਗਰਮ ਸਰਵ ਕਰਾਂਗੇ ਤਾਂ ਵਧੀਆ, ਜੋ ਵੀ ਖਾਊਗਾ ਉਹਨੂੰ ਬਾਰ-ਬਾਰ ਮੰਗਣ ਦੀ ਡਿਮਾਂਡ ਕਰੂਗਾ। Thanks for.